ਹਾਂਜੀ ਦੋਸਤੋ, ਤੁਸੀਂ ਸਾਡਾ ਬਲੌਗ ਕਿੱਥੋਂ ਕਿੱਥੋਂ ਵੇਖਦੇ ਹੋ, ਤੁਸੀਂ ਸਾਰਿਆਂ ਨੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਤੇ ਆਪਾਂ ਤੁਹਾਡੇ ਸਾਰਿਆਂ ਦਾ ਰਿਪਲਾਈ ਕਰਾਂਗੇ। ਆਪਣੇ ਆਪਣੇ ਸ਼ਹਿਰ ਦਾ ਨਾਮ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਸਾਡਾ ਬਲੌਗ ਵੇਖਦੇ ਪਏ ਹੋ। ਦੋਸਤੋ ਲੋ ਜੀ, ਆਪਾਂ ਚੱਲੇ ਆ ਸ਼ਹਿਰ ਭੋਗਪੁਰ ਨੂੰ। ਭੋਗਪੁਰ ਚੱਲੇ ਆ ਆਪਾਂ ਉਹ ਚੀਜ਼ ਵੇਖਣ ਜਿਸ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਨੀਡ ਸੀ। ਤੇ ਸੋ ਤੁਸੀਂ ਸਾਰੇ ਜਾਣੇ ਸਾਨੂੰ ਦੱਸਿਓ ਸਿਲੈਕਟ ਕਰਕੇ ਕਿਹੜੀ ਚੀਜ਼ ਜ਼ਿਆਦਾ ਬੈਟਰ ਆ ਤੇ ਕਿਹੜੀ ਚੀਜ਼ ਜ਼ਿਆਦਾ ਬੈਸਟ ਆ। ਸੋ ਆਪਾਂ ਹੁਣ ਚੱਲੇ ਆ ਤੇ ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਆਪਾਂ ਨੂੰ ਦੋ ਕੰਮ ਆ। ਪਹਿਲਾ ਕੰਮ ਹੈਗਾ ਬਹੁਤ ਜ਼ਰੂਰੀ ਆ, ਜਿਹੜਾ ਕੰਮ ਤੁਹਾਨੂੰ ਪਹਿਲਾਂ ਦੱਸਣ ਲੱਗੇ ਆਪਾਂ, ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਜਾ ਕੇ ਸ਼ਾਪ ਤੇ। ਸਾਰੇ ਜਾਣੇ ਦੱਸਿਓ ਕਿਹੜੀ ਚੀਜ਼ ਜ਼ਿਆਦਾ ਵਧੀਆ ਆ, ਸੋ ਆਪਾਂ ਉਹੀ ਬਾਈ ਕਰ ਲਾਂਗੇ। ਤੇ ਤੁਸੀਂ ਹੁਣ ਸਾਰੇ ਜਾਣੇ ਸਾਡੇ ਬਲੌਗ ਦੇ ਨਾਲ ਬਣੇ ਰਹੋ, ਕਰਦੇ ਆ ਤੁਹਾਡੇ ਨਾਲ ਗੱਲਬਾਤ। ਹਾਂਜੀ, ਹੈਂ ਹੱਥੇ ਆ ਦੇਖੋ ਦਾਦਾ ਪਿਆ ਵੀ ਪੱਪੜੇ ਹੱਥ ਤੇ ਦੱਸ, ਇਹ ਵੀ ਬਲੌਗ ਬਣਾਉਂਦਾ ਸਾਡੇ ਨਾਲ। ਸੋ ਚਲੋ ਹੁਣ ਚੱਲਦੇ ਆ ਆਪਾਂ ਤੇ ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਤੇ ਇੱਕ ਜ਼ਰੂਰ ਦੱਸਣਾ, ਇਹ ਰਹਿਣ ਦੇ, ਜ਼ਰੂਰ ਦੱਸਣਾ ਤੁਸੀਂ ਚੱਕ ਲਿਆ, ਇਹ ਚੀਜ਼ ਜ਼ਰੂਰ ਦੱਸਣੀ ਆ ਕਿਹੜੀ ਚੀਜ਼ ਜ਼ਿਆਦਾ ਵਧੀਆ ਤੇ ਉਹ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਨੀਡ ਸੀ, ਜ਼ਰੂਰਤ ਬਹੁਤ ਜ਼ਿਆਦਾ ਆ। ਤੇ ਸੋ ਤੁਸੀਂ ਵੀ ਬਹੁਤ ਵਾਰੀ ਕਿਹਾ ਵੀ ਭਾਜੀ ਆਹ ਚੀਜ਼ ਤੁਹਾਨੂੰ ਚਾਹੀਦੀ ਆ, ਤੁਸੀਂ ਲਓ। ਸੋ ਆਪਾਂ ਹੁਣ ਚੱਲੇ ਆ, ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ ਤੇ ਐਂ ਬਲੌਗ ਨੂੰ ਪਿਆਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਆਜੋ ਚਲੀਏ ਫਿਰ, ਲਾਓ ਵੀ ਜਿੰਦਾ। ਫੋਨ ਤਾਂ ਮੈਨੂੰ ਅੱਧਾ ਫੜਾ ਦਿੰਦੇ ਜਿੱਦਾਂ ਕਿਤੇ ਮੈਂ ਨਾ ਤੁਹਾਡਾ ਨੌਕਰ ਹੁੰਦਾ ਆ। ਫੋਨ ਵੀ ਫੜ ਇੱਦਾਂ ਉੱਦਾਂ ਹੈ। ਚਲੋ ਉਹ ਜੀ ਆਪਾਂ ਆ ਗਏ ਸ਼ੋਪ ਤੇ। ਤੇ ਹੁਣ ਤੁਸੀਂ ਦੱਸਿਓ, ਕਰਿਓ ਪਸੰਦ, ਫਿਰ ਉਸ ਹਿਸਾਬ ਨਾਲ। ਆ ਲਓ ਜੀ, ਆਪਾਂ ਲੈਣੇ ਅਲਮਾਰੀ, ਅਲਮਾਰੀਆਂ ਲੈਣ ਆਏ ਆ। ਇੱਕ ਇਹ ਆ ਤੇ ਇੱਕ ਇੱਧਰ ਆ। ਉਹ ਦੇਖਦਾ, ਉਹ ਦੇਖ ਪਹਿਲੇ ਵਾਲੀ
ਨਹੀਂ, ਉਹ ਡਰਾਉਣੀ
ਹੈ, ਇਹਨਾਂ ਡਰੋ ਹੈ ਨਹੀਂ। ਉਹ ਆਹ ਇਹਨਾਂ ਹੈਗੇ ਆ, ਖੋਲ ਕੇ ਦੇਖ ਪ੍ਰੀਤ। ਹੈ
ਮੰਨੀ ਨਾ, ਛੱਡੋ।
ਇੱਧਰ ਆਓ।
ਕੋਈ ਨਾ ਕੋਈ ਨਾ, ਕੋਈ ਨਾ। ਉਹ ਬੜੀ ਵਧੀਆ ਹੈ ਨਾ, ਖੁੱਲੀ ਅੰਦਰੋਂ, ਸਾਈਜ਼ ਵੱਡਾ ਨਾ ਇਹਦਾ, ਛੇ ਲੋਕਰ ਹੈ ਅੰਦਰ
ਖੁੱਲੇ ਡੁੱਲੇ ਆ ਵੀ, ਅੰਦਰੋਂ ਖੁੱਲੇ ਡੁੱਲੇ।
ਹੈ, ਹੈਵੀ ਆ। ਆਹ ਵਾਲੀ ਖੋਲਦਾ ਪ੍ਰੀਤ। ਇੱਕ ਕੋਈ ਨਾ, ਆ ਵੇਖ, ਆ ਵੇਖ, ਸਾਈਜ਼ ਸੇਮ ਆ ਨਾ, ਸਾਈਜ਼ ਦੋਨਾਂ ਸੇਮ ਆ।
ਇਹ ਵੱਡੀ ਆ,
ਇਹ ਜ਼ਿਆਦਾ ਵੱਡੀ ਆ ਨਾ,
ਇਹ ਤਿੰਨ ਡਰੋ।
ਆਹ ਜ਼ਿਆਦਾ ਵੱਡੀ ਆ। ਖੋਲਿਓ ਤਾਂ ਇਹ ਵੀ।
ਮਨੀ ਸਾਈਡ।
ਅਲੱਗ ਅਲੱਗ ਆ।
ਅੱਛਾ, ਹਾਂ, ਆਹ ਤਿੰਨ ਪੱਲੇ ਆ, ਇਹ ਤਿੰਨ ਪੱਲੇ ਆ ਇਹਦੇ ਪ੍ਰੀਤ।
ਹਾਂ।
ਡਰੋ ਦੇਖਦਾ ਆਹ ਥੱਲੇ ਖੋਲੀ ਡਰੋ ਹੈਵੀ ਆ। ਇਹ ਉਹ ਹੀ ਚੱਲਦੀਆਂ ਉਹਨੇ ਲੇਟੈਸਟ ਨਾ, ਇਹ ਨਵੀਆਂ ਨਾ ਬਣਾ।
ਹਾਂ, ਜੁੱਤੀਆਂ ਵਗੈਰਾ ਰੱਖੋ।
ਹੂੰ ਹਾਂ ਹੂੰ ਕਿਹੜੀ ਇਹ ਵਾਲੀ?
ਇਹਨੂੰ ਲੋਕ ਲੱਗਾ।
ਇਹ ਆਹ ਖੁੱਲੇ ਆ, ਦੇਖੋ ਤਾਂ ਵਾਲੀ।
ਮੇਰੀ ਚਾਬੀ ਦੇ ਓਏ।
ਹੂੰ ਆਹ ਮੈਨੂੰ ਆਹ ਸੋਹਣੀ ਲੱਗੀ ਮੈਨੂੰ ਤਾਂ। ਇਹ ਤੇ ਖੜੀ ਹੈ ਕਿੱਦਾਂ ਪ੍ਰੀਤ? ਆਹ ਵਧੀਆ ਲੱਗੀ ਮੈਨੂੰ ਹੈ।
ਇਹਦਾ ਕੀ ਪ੍ਰਾਈਸ ਹੈ?
ਇਹ ਸਾਢੇ ਛੇ ਦਾ ਮੀਟਰ ਮਹਿੰਗੀ ਰੇਂਜ ਪਈ ਸਾਰੀ।
ਹਾਂ, ਇਹ 27,500 ਦੀ ਹੈ ਨਾ, ਤੇ ਇਹ ਵਾਲੀ ਕਿੰਨੇ ਦੀ ਆ?
ਇਹ 27,500, ਇਹ 23.5 ਦੀ ਆ, ਪਾਲੀ 22,000
ਇਹ 23.5 ਦੀ ਤੇ ਇਹ 22.5 ਦੀ।
ਪੂਰੇ 22 ਦੀ।
ਬਸ 22 ਦੀ ਹੈ ਨਾ।
ਆਹ ਬਾਈ ਦੀ ਹੈ ਨਾ, ਆਹ ਭਾਜੀ ਬਾਈ ਦੀ ਹੈ।
ਆਹ ਕਿੰਨੇ ਅੰਕਲ, ਆ ਕਿੰਨੇ ਦੀ?
ਇਹ 23.5, ਉਹ 22 ਪੂਰਾ।
ਆਹ 22 ਵਾਲੀ ਖੋਲੀ ਤਾਂ ਵੀ ਕਿੱਦਾਂ ਦੀ ਆ? ਆਹ ਖੋਲ ਕੇ ਆਹ ਦੇ, ਉਹ ਤਾਂ ਫਿਰ ਬਹੁਤ ਵੱਡੀਆਂ, ਉਹ ਤਾਂ ਮਹਿੰਗੀਆਂ ਬੜੀਆਂ ਆ।
ਉਹ
ਹੈਂ, ਉਹ ਹਲਕੀ ਆ ਨਾ ਫਿਰ ਚਾਦਰ।
ਹਾਂ,
ਆਹ ਹੈਵੀ ਚਾਰ, ਆਹ ਹੈਵੀ ਆ ਦੇ, ਆਹ ਹੈਵੀ ਆ ਦੇਖ।
ਉਹਦੀ ਗਾੜੀ ਨਾਲ ਲਾਈ ਆ ਮੈਂ।
ਆਹ ਬਹੁਤ ਭਾਰੀ ਆ। ਇਹ ਆਹ ਜਦੋਂ ਨਾ ਆਪਾਂ ਬੰਦਾ ਖੋਲ ਕੇ ਜਦੋਂ ਦੇਖੀਏ ਨਾ, ਉਹ ਹਲਕੀਆਂ ਲੱਗਦੀਆਂ, ਆਹ ਚੀਜ਼ ਭਾਰੀ ਲੱਗਦੀ ਆ। ਆਹ ਹਾਂ।
ਫਿਰ ਆਹ ਚਲੋ, ਉਹ ਤਾਂ ਫਿਰ ਬਹੁਤ ਮਹਿੰਗੀ ਆ ਪ੍ਰੀਤ, 28,000 ਦੀ, ਪਰ ਹੈ ਬਹੁਤ ਵੱਡੀ ਉਹ।
ਹੂੰ।
ਪਰ ਚਾਬੀਆਂ ਬੜੀਆਂ ਸੋਹਣੀਆਂ ਨਾ, ਚਾਬੀ ਏਦਾਂ ਜਿਹੜਾ ਗੱਡੀ ਦੀ ਹੁੰਦੀ ਆ।
ਸੇਮ ਗੱਡੀ ਦੇ ਨਾਲ ਕੋਈ ਉਹ ਹੈਗਾ ਫਰਕ, ਦੇਖ ਲਓ।
ਹਾਂ ਹਨਾ।
ਦੇਖ ਲਓ, ਦੇਖ ਲਓ, ਕੋਈ ਫਰਕ ਨਹੀਂ ਆ।
ਹੂੰ ਆਹ ਸੋਹਣੀ ਓਦਾਂ ਹਨਾ।
ਚੀਜ਼ਾਂ ਆਹ ਸੋਹਣੀ ਆ। ਉਧਰ ਵੀ ਆ ਕਹਿੰਦੇ, ਉਧਰ ਵੀ ਦੇਖ ਲੈਣਾ।
ਉਹ ਉਧਰ ਵੀ ਦੇਖ ਲੈਂਦੇ, ਆ ਜਾਓ ਫਿਰ। ਆਹ ਤਾਂ ਬਹੁਤ, ਆਹ ਪਰ ਵੱਡੀ ਬਹੁਤ ਆ, ਕਮਰੇ ਜਿੱਡੀ ਆ ਆਪਣੇ। ਆਹ ਤਾਂ ਆਪਣੇ ਕਮਰੇ ਜਿੱਡੀ ਆ ਹਨਾ।
ਇਹ ਤਾਂ ਕਮਰੇ ਜਿੱਡੀ ਆ।
ਆਹ ਕਿੰਨੇ ਫੁੱਟ ਦੀ ਹੈ?
ਇਹ 7 ਫੁੱਟ ਉੱਚੀ ਆ ਤੇ 5 ਫੁੱਟ ਚੌੜਾਈ ਆ।
ਹਾਂਜੀ, 7 ਫੁੱਟ ਤਾਂ ਤੇ 5 ਫੁੱਟ ਚੜਾਈ ਤੇ ਉਹ ਆਹ ਸਾਈਜ਼ ਕਿੰਨਾ?
ਇਹ 4 ਫੁੱਟ, ਉਹ 7 ਫੁੱਟ ਹੀ ਆ।
ਹਾਂ ਅੱਛਾ, ਆਹ ਸਹੀ ਆ ਆਪਣਾ ਸਾਈਜ਼ ਕਮਰੇ ਦੇ ਹਿਸਾਬ ਨਾਲ। ਆਹ ਸਾਈਜ਼ ਸਹੀ ਕਮਰੇ ਦੇ ਹਿਸਾਬ ਨਾਲ ਪ੍ਰੀਤ
ਕਿਉਂਕਿ ਓਨੀ ਕੁ ਜਗ੍ਹਾ ਚ ਆ ਜਾਣੀ।
ਹੈ, ਪਰ ਮਹਿੰਗੀ ਬਹੁਤ ਆ। ਇੰਨੇ ਪੈਸੇ ਕਿੱਥੋਂ ਕੱਢਣੇ ਆ?
ਚੱਲ ਆ ਜਾ।
ਆ ਵੀ ਸਿਲੈਕਟ ਕਰ ਲਓ, ਆ ਵੀ ਕਰ ਲਓ, ਜਿੱਦਾਂ ਦੀ ਤੁਹਾਨੂੰ ਜਿਹੜੀ ਸਹੀ ਲੱਗੂਗੀ ਉਹ ਮੈਂ ਤੁਹਾਨੂੰ ਚੁਕਾ ਦੂੰਗੀ, ਠੀਕ ਆ?
ਅੱਛਾ ਠੀਕ ਆ, ਚੁਕਾਓ ਜੀ, ਅੱਜ ਚੁਕਾ ਦੋਗੇ? ਸਮਾਂ ਕਾਹਦੇ ਲਾਉਂਦੇ ਨਾ ਹੈ? ਹਾਂ ਅੰਕਲ ਜੀ, ਇਹਨਾਂ ਦੀ ਰੇਂਜ ਕੀ ਆ?
ਇਹ 13,000 ਰੇਂਜ ਵਾ, ਲੱਗ ਜੂ ਰੇਟ ਕੋਈ ਨਹੀਂ।
ਇਹ ਰੇਂਜ ਸਹੀ ਆ ਪ੍ਰੀਤ।
ਇਹ 4.5 13,000 ਵਾਲੀ ਆ।
ਅੱਛਾ, 13-13 ਹਜ਼ਾਰ ਦੇਣਾ। ਹਾਂ ਪ੍ਰੀਤ, ਆਹ ਸੋਹਣੀ ਆ ਫਿਰ ਮੈਂ ਕਹਿੰਦਾ।
ਇਹ ਉਹਦੇ ਨਾਲ ਦੀ ਜਿਹੜੀ ਉਧਰ ਵੀ।
ਹਾਂ, ਉਹਦੇ ਨਾਲ ਦੀ। ਚੱਲ ਥੋੜਾ ਜਿਹਾ ਨਾ ਉਹਦੇ ਉਹ ਡਿਜ਼ਾਈਨ 'ਚ ਫਰਕ ਆ ਬਸ, ਉਹਦੀ ਡਿਜ਼ਾਈਨਿੰਗ ਵਧੀਆ ਹੀ ਜ਼ਿਆਦਾ। ਹਾਂਜੀ ਪ੍ਰੀਤ, ਖੋਲ ਕੇ ਦੇਖ, ਖੋਲ ਕੇ ਦੇਖ, ਖੋਲ ਕੇ ਦੇਖ।
ਹੈਂਡਲ ਦੇ ਕਰੋ।
ਹੈਂਡਲ ਹੈਂਡਲ ਹਾਂ, ਥੋੜਾ ਨੱਪ ਕੇ।
ਖੁੱਲੀਆਂ ਤੋੜਨੀਆਂ ਹੀ ਆ।
ਹਾਂ।
ਖੁੱਲੀ ਹੋਣੀ ਆ, ਵੇਟ ਦਾ ਫਰਕ ਹੁੰਦਾ।
ਵੇਟ ਦਾ ਫਰਕ ਹੈ ਨਾ, ਉਹੀ ਥੋੜਾ ਚੱਕਰ ਪੈ ਜਾਂਦਾ ਚਾਦਰ ਦਾ। ਥੋੜਾ ਹੈਵੀ ਜਿਹਾ ਹਲਕਾ ਹੈ। ਕਿੱਥੇ ਆ, ਕਿੱਥੇ ਆ ਭੂਤ? ਕਹਿੰਦਾ ਪਾਪਾ ਭੂਤ। ਹਾਂ।
ਮੰਨੂ ਆ ਵੀ ਆਂਦੀ ਜਿੱਦਾਂ ਆਹ।
ਹਾਂ, ਉਹ ਖੜਕਣੀਆਂ ਨਹੀਂ ਏਦਾਂ, ਉਹ ਫਿਰ ਵੱਧ ਦੂਜੀਆਂ ਆ ਨਾ ਵੀ ਮਾੜੀ ਮੋਟੀ ਵੀ ਨਹੀਂ ਖੜਕਦੀ ਉਹ।
ਇਹ ਵੀ ਚਾਦਰ ਦਾ।
ਇਹ ਆ ਇਹਨਾਂ ਆਹ ਹਲਕੀਆਂ ਆ, ਉਹ ਹੈਵੀ ਚ ਆ।
ਇਹ ਏਦਾਂ ਖੜਕਦੀਆਂ
ਉਹ ਖੜਕਣੀਆਂ ਨਹੀਂ। ਆਪਾਂ ਅਲਮਾਰੀਆਂ ਦੇਖ ਕੇ ਆਏ ਆ ਦੋ, ਦੋਨਾਂ ਚ ਦੋ ਅਲਮਾਰੀਆਂ ਪਸੰਦ ਆ ਸਾਨੂੰ। ਦੋਨਾਂ ਚ ਤੁਸੀਂ ਦੱਸੋ ਕਿਹੜੀ ਜ਼ਿਆਦਾ ਵਧੀਆ ਆ। ਹਾਂ, ਕੀ ਆ? ਹਾਂ, ਘੋੜਾ ਆ। ਆ ਜਾ, ਹੁਣ ਨਹੀਂ ਆਉਣੀ ਤੈਨੂੰ, ਆ ਜਾ। ਉੱਦੇ ਮਨ ਨਹੀਂ ਪੱਟ ਹੁੰਦਾ, ਉਦਾਂ ਨਹੀਂ ਹੁੰਦਾ ਹੁੰਦਾ ਕੁਛ, ਮੈਨੂੰ ਪਤਾ ਨਾ। ਚਲੋ ਚਲੀਏ।
ਵਧੀਆ ਹੀ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਆਂ ਘਰ ਤੋਂ। ਆਪਾਂ ਆ ਗਏ ਸੀਗੇ, ਇੰਜੈਕਸ਼ਨ ਵਗੈਰਾ ਸਵੇਰੇ ਲਵਾ ਲਵੂ ਕੇ ਘਰੇ ਆ ਗਏ ਆਪਾਂ। ਹੁਣ ਆਪਾਂ ਕਰਨ ਲੱਗੇ ਆ ਕੰਮ ਵਗੈਰਾ ਘਰ ਦਾ, ਕਿਉਂਕਿ ਕਾਫੀ ਦਿਨ ਹੋ ਗਿਆ ਆ, ਤੁਹਾਨੂੰ ਪਤਾ ਹੀ ਆ ਕਿ ਬਾਹਰ ਆਪਾਂ ਸੀਗੇ ਤੇ ਇੱਕ ਹਫ਼ਤੇ ਤੋਂ ਉੱਪਰ ਹੀ ਹੋ ਗਿਆ ਹਨਾ ਅੰਮਾ? ਇੱਕ ਅੱਜ ਵੀਰਵਾਰ ਹੈ ਨਾ, ਅੱਜ ਵੀਰਵਾਰ, ਅੱਜ ਪੂਰਾ ਹਫ਼ਤਾ ਹੋ ਗਿਆ। ਤੇ ਅੱਜ ਆਪਾਂ ਫ੍ਰੀ ਆ ਥੋੜਾ ਜਿਹਾ ਘਰੇ, ਅਸੀਂ ਕਿਹਾ ਵੀ ਕੱਪੜੇ ਕੁੱਪੜੇ ਧੋ ਲਈਏ ਤੇ ਕੱਪੜੇ ਵੀ ਸਾਡੇ ਕਾਫੀ ਹੋਏ ਪਏ ਆ, ਕੰਮ ਵੀ ਨਹੀਂ ਸਾਡੇ ਤੋਂ ਚੱਜ ਨਾਲ ਹੋਇਆ ਸੀਗਾ। ਇਸ ਕਰਕੇ ਹੁਣ ਆਪਾਂ ਕਰ ਲਈਏ ਕੰਮ ਵਗੈਰਾ। ਤੇ ਬਿੱਕੂ ਗਏ ਹੋਏ ਜਿਮ ਤੇ ਆਪਾਂ ਇੰਜੈਕਸ਼ਨ ਵਗੈਰਾ ਲਵਾ ਕੇ ਆ ਗਏ ਸੀਗੇ। ਤੇ ਅੱਜ ਵੀ ਇੱਕ ਮੰਥ ਪੂਰਾ ਹੋ ਗਿਆ ਸੀਗਾ, ਪਹਿਲਾਂ ਜਿਹੜਾ ਇੰਜੈਕਸ਼ਨ ਲੱਗਾ ਸੀ ਉਸ ਤੋਂ ਬਾਅਦ ਅੱਜ ਲੱਗਣਾ ਸੀਗਾ। ਤੇ ਟੈਸਟ ਵਗੈਰਾ ਤਾਂ ਬੁਰਾ ਹੀ ਆਏ ਆ। ਤੇ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਹੁਣ ਮੈਂ ਥੋੜੀ ਖਿਚੜੀ ਬਣਾ ਲਵਾਂ ਤੇ ਖਿਚੜੀ ਵਿਕਰਮ ਕਹਿੰਦੇ ਕਿ ਮੈਂ ਰੋਟੀ ਤਾਂ ਖਾਣੀ ਨਹੀਂ ਮੰਮਾ, ਮੈਨੂੰ ਲੱਗਦਾ ਆ ਗਏ।
ਉਹ ਬਣਾ ਲਈ। ਆ ਗਏ।
ਹਨਾ। ਤੇ ਮਨਵੀਰ ਸਾਡਾ ਖੇਡਦਾ ਪਿਆ ਆ, ਅੰਦਰ ਹੀ ਆ। ਇਹਦੇ ਤੋਂ ਵੀ ਫੋਨ ਸਾਨੂੰ ਲੁਕਾਉਣਾ ਪੈਂਦਾ। ਤੇ ਮੈਂ ਲੱਗੀ ਆ ਹੁਣ ਪਿਆਜ਼ ਵਗੈਰਾ ਕੱਟਣ। ਇੱਕ ਹੀ ਪਿਆਜ਼ ਪਾਉਣਾ ਖਿਚੜੀ 'ਚ, ਕਿਉਂਕਿ ਖਿਚੜੀ ਜਿਹੜੀ ਆ ਉਹ ਬਣੀ ਹੋਈ ਆ। ਕਹਿਣ ਦਾ ਮਤਲਬ ਕਿ ਭਾਰੀ ਹੋਈ ਆਹ ਖਿਚੜੀ ਜਿਹੜੀ ਆਪਾਂ ਨੂੰ ਮਿਲੀ ਸੀਗੀ, ਇਹ ਆਪਾਂ ਖਿਚੜੀ ਬਣਾਵਾਂਗੇ। ਤੇ ਦੇਖਦੇ ਅੱਜ ਪਹਿਲੀ ਵਾਰੀ ਲੱਗਿਆ ਟਰਾਈ ਕਰਨ, ਦੇਖਦੇ ਕਿਵੇਂ ਦੀ ਬਣਦੀ ਆ। ਜਦੋਂ ਬਣ ਗਈ ਆਪਾਂ ਤੁਹਾਡੇ ਨਾਲ ਕਰਦੇ ਆ ਫਿਰ ਉਦੋਂ ਗੱਲ। ਖਿਚੜੀ ਦੇਖਣ ਨੂੰ ਤਾਂ ਸੋਹਣੀ ਲੱਗਦੀ ਆ, ਪਰ ਬਣਾਉਣ 'ਚ ਪਤਾ ਨਹੀਂ ਕਿੱਦਾਂ ਦੀ ਹੋਣੀ ਆ। ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲ। ਤੇਲ ਤੋਂ ਬਾਅਦ ਜਦੋਂ ਤੇਲ ਲਾਲ ਹੋ ਜੂ, ਉਦੋਂ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਤੋਂ ਬਾਅਦ ਇੱਕ ਗਲਾਸ ਆਪਾਂ ਪਾਵਾਂਗੇ ਖਿਚੜੀ ਦਾ। ਵੀ ਆਪਾਂ ਤੇਲ ਤਾਂ ਪਾ ਲਿਆ ਤੇ ਬਸ ਥੋੜਾ ਜਿਹਾ ਤੇਲ ਤੇ ਥੋੜਾ ਜਿਹਾ ਲਾਲ ਜਿਹਾ ਹੋ ਜਵੇ। ਹੁਣ ਇਹ ਥੋੜੇ ਟਾਈਮ ਤੱਕ ਬਣ ਕੇ ਹੋ ਜੂਗੀ ਰੈਡੀ ਸਟੈਡੀ ਗੋ। ਆਪਾਂ ਹੁਣ ਬਾਹਰੋਂ ਕਰ ਲਈਏ ਕੰਮ। ਮੈਨੂੰ ਆਪਣੇ ਸਾਰੇ ਟੋਏ ਚੱਕ, ਸਾਰੇ ਚੱਕ ਕੇ ਚ ਪਾਓ ਟੋਏ, ਠੀਕ ਆ? ਚਲ ਆਜੋ, ਤੁਹਾਡੇ ਕੱਪੜੇ ਉਤਾਰਦਾ। ਆਜੋ ਗਾਂ ਜਾ। ਕੀ ਸਾਰੇ ਸਾਰੇ ਉਹ ਵੀ ਚੱਕੋ। ਮੰਮੀ ਹੋ ਇਹ ਕੀ ਆ? ਬੱਚੀ ਕੀ ਆ ਇਹ? ਬੱਚੀ। ਚੱਲ ਆਪਣੇ ਉਹ ਚੱਕ ਟੋਏ, ਉਹ ਵੀ ਚੱਕੋ। ਪਾਪਾ ਆ ਗਏ ਫਿਰ, ਇਹਨੇ ਚੱਕਣੇ ਥੋੜਾ ਆ। ਮੰਮਾ ਲਾਉਂਦੇ ਪਏ ਆ ਝਾੜੂ। ਅੱਜ ਫੇਰ ਕਿੱਥੇ ਪਹੁੰਚੇ
ਸੋਏ ਨਾ ਤੂੰ।
ਹੈਂ ਬਿੱਕੂ, ਤੁਹਾਡਾ ਦਿਲ ਦੁਲ ਨਹੀਂ ਲੱਗਦਾ ਘਰੇ? ਹੈਂ,
ਕਿੱਥੇ ਉਦੋਂ ਦੀ ਦੁਨੀਆ ਦੇ ਦੇਣ ਲੱਗਾ ਪਿਆ ਭਾਈ ਯਾਰ।
ਦਿਲ ਹੀ ਨਹੀਂ ਲੱਗਦਾ ਸਾਡਾ।
ਉਦੋਂ ਦੇ ਸਾਰੇ ਦਿਲ ਨਹੀਂ ਲੱਗਣ ਦੇ।
ਪਿਆ।
ਸਾਹਿਲ ਸਾਡਾ ਪੜਦਾ ਪਿਆ, ਲਾਲਚ ਆ ਉਹਨੂੰ। ਉਹਨੂੰ ਨਾਨਕਿਆਂ ਦੇ ਜਾਣਾ ਤਾਂ ਅੱਜ ਲਿਖਦਾ ਪਿਆ।
ਅੱਛਾ।
ਉਹਨੂੰ ਲਾਲਚ ਦਿੱਤਾ, ਨਾਨੀ ਪਿੰਡ ਜਾਣਾ।
ਖਰਾਬ ਹੋਈ ਸੀ ਨਾ, ਬਣਾਇਆ।
ਆਹਾ।
ਟਿਊਸ਼ਨ ਛੁੱਟੀ
ਮਹਿੰਦਰ ਬਣਾਉਣ ਗਿਆ।
ਓਕੇ। ਆਹੋ ਫਿਰ ਸਹੀ ਆ।
ਸਾਰੇ ਨਹੀਂ ਮਿਲਿਆ।
ਤਾਂ ਹੀ ਬੈਠਾ।
ਇਹ ਆ ਪਹਿਲਾਂ ਇਹ ਸਪੈਸ਼ਲ ਇਹਨੂੰ, ਕਿਉਂਕਿ ਇਹਦੇ ਵਰਗੀ ਲੋਕ ਹਾਂ ਇੰਨੀ ਕੀ ਲਾਈਟ।
ਬੋਲਣ ਲੱਗ ਗਿਆ।
ਭਾਈ ਛੱਡੇ ਨੂੰ ਪੈਡਲ ਮਾਰਨਾ, ਇਹਨੂੰ ਲੈ ਕੇ ਦੇਈਏ।
ਨਹੀਂ ਨਹੀਂ, ਇਹ ਨਹੀਂ, ਇਹਨੇ ਕੀ ਕਰਨੀ ਇਹਨੇ।
ਪੈਡਲ ਪੂਡਲ ਨਹੀਂ ਮਾਰਨਾ ਆਉਂਦਾ ਹਜੇ।
ਪਜਾਮੇ ਦਿਖਾਇਓ ਬਾਜੀ, ਇਹ ਦੇਖਿਓ ਪਜਾਮੇ।
ਹਾਂਜੀ।
ਫੁੱਫੜ ਵਿਹਲਾ ਨਹੀਂ।
ਕਹਿੰਦੇ ਮੈਂ ਇੱਕੋ ਹੀ ਪਜਾਮਾ ਲੈਣਾ, ਮੈਂ ਕਿਹਾ ਦੋ ਤਿੰਨ ਲਓ।
ਇੱਥੇ ਲਿਆ ਦੇ, ਇੱਥੇ ਏਦਾਂ ਹੀ।
ਆ ਲਿਆ ਭਾਈ ਆ ਦੇ।
ਨਹੀਂ, ਇਹ ਮੈਨੂੰ ਕਹੀ ਜਾਂਦਾ।
ਰਿਬ ਵਾਲਾ।
ਭਾਈ ਆ ਦੇ।
ਪਜਾਮੇ ਵਧੀਆ।
ਰਿਬ ਵਾਲਾ।
ਪਜਾਮੇ ਦਾ ਵਧੀਆ ਹੈ।
ਰਿਬ ਵਾਲਾ।
ਹੁਣ ਆਏ ਆ ਨਵੇਂ ਸਾਰੇ ਆਏ ਆ ਦੇ ਭਾਈ ਆ।
ਮੈਨੂੰ ਆਹ ਨਹੀਂ ਚੰਗਾ ਲੱਗਦਾ।
ਕੀ?
ਰਿਬ।
ਮੈਨੂੰ ਆਹ ਨਹੀਂ ਚੰਗਾ ਲੱਗਦਾ।
ਮੈਂ ਇਹਦੇ ਕਰਕੇ ਲਏ ਆ।
ਇਹਦੇ ਕਰਕੇ ਤਾਂ ਇਹਨਾਂ ਨੇ ਪਸੰਦ ਕੀਤੇ।
ਪਲੇਨ ਵੀ ਸੀਗੇ।
ਪਲੇਨ ਮੈਨੂੰ ਸਹੀ ਲੱਗਦਾ।
ਹਾਏ, ਇੱਕ ਰੈੱਡ ਕਲਰ ਸੀਗਾ।
ਹਾਂ, ਆਹ ਪਲੇਨ ਬੜਾ ਵਧੀਆ ਲੱਗਦਾ।
ਉਹੀ ਤਾਂ ਗੱਲ ਆ। ਆਹ ਪ੍ਰੀਤੀ ਨੇ ਪਸੰਦ ਕੀਤਾ ਆਹ ਪ੍ਰੀਤੀ ਨੇ ਪਸੰਦ ਕੀਤਾ ਕਲਰ।
ਆਹ ਕਲਰ ਮੈਂ ਲਾਈਟ ਜਿਹੇ ਪਸੰਦ ਕੀਤੇ, ਮੈਨੂੰ ਨਾ ਡਾਰਕ ਕਲਰ ਪਸੰਦ ਹੁੰਦੇ।
ਅੱਗੇ ਵੀ ਕਾਲੇ ਕੁਲੇ ਜ਼ਿਆਦਾ ਲਏ ਸੀ।
ਕਾਲੇ ਜਿਹੇ ਪਜਾਮੇ ਜ਼ਿਆਦਾ।
ਹਾਂ, ਵਧੀਆ ਲੱਗਦੀ ਭਾਈ, ਬੰਦਾ ਬਾਹਰੋਂ ਆਇਆ ਲੱਗਦਾ ਏਦਾਂ ਦੇ ਕੱਪੜਿਆਂ 'ਚ।
ਹਾਂ,
ਡਿਫਰੈਂਟ ਲੱਗਦਾ ਬੰਦਾ।
ਇਹ ਪਤਾ ਕਾਹਤੋਂ ਲਏ ਆ?
ਏਲੀਅਨ।
ਆਹਾ, ਇਹਦੇ ਨਾਲ ਕੋਈ ਵਧੀਆ ਜਿਹੀ ਸ਼ਰਟ ਪਾ ਕੇ ਨਾ।
ਏਲੀਅਨ ਲੱਗਦਾ ਬੰਦਾ ਡਿਫਰੈਂਟ।
ਮੈਂ ਕਿਹਾ ਜਿਮ ਜੁਮ ਪਾਉਣ ਨੂੰ ਮੇਰੇ ਕੋਲ ਇੱਕ ਪਜਾਮਾ ਹੀ ਆ, ਉੱਦਾਂ ਬਾਕੀ ਸਿਆਲ ਵਾਲੇ ਹੀ ਆ ਕੱਪੜੇ।
ਹਾਂ, ਬਾਕੀ ਸਾਰੇ ਸਿਆਲਾਂ ਵਾਲੇ ਸੀ,
ਗਰਮੀਆਂ ਦਾ ਪਜਾਮਾ ਹੀ ਨਹੀਂ ਹੈਗਾ ਮੇਰੇ ਕੋਲ।
ਚੱਲ ਲੈ ਆਂਦੀ ਵਧੀਆ।
ਫਿਰ ਮੈਂ ਲੈ ਆਇਆ।
ਕਿਉਂਕਿ ਇਹ ਜ਼ਰੂਰੀ ਸੀਗਾ। ਸਵੇਰ ਨੂੰ ਮੁੜ ਕੇ ਕਹਿੰਦੇ ਸੀ ਮੇਰੇ ਤੋਂ ਹੈ ਨਹੀਂ ਪਜਾਮਾ ਕੋਈ ਵੀ। ਹਾਂ, ਇੱਕੋ ਹੀ ਪਾਈ ਫਿਰਦੇ ਆ।
ਜੇ ਮੋਰ ਥੋੜਾ ਜਿਹਾ ਕੱਚਾ ਪਾ ਕੇ ਜਾਣਾ ਪਿਆ ਕਰਨਾ।
ਇਹ ਨੀ ਪਾਉਣਾ।
ਮੈਂ ਤੇ ਇਹਨਾਂ ਨੂੰ ਕਹਿੰਨੀ ਆ ਸ਼ਾਰਟ ਪਾਇਆ ਕਰੋ, ਸੋਹਣੇ ਲੱਗਦੇ ਸ਼ਾਰਟ।
ਆਪਾਂ ਨੂੰ ਪਸੰਦ ਹੀ ਨਹੀਂ ਕੋਈ ਕੈਪਰੀਆਂ ਹੀ।
ਪਜਾਮੇ ਪਾ ਕੇ ਜਾਣਾ।
ਕੈਪਰੀਆਂ ਹੀ ਮੈਨੂੰ ਪਸੰਦ ਹੀ ਨਹੀਂ ਕੋਈ।
ਹਾਂਜੀ।
ਕਿੰਨੀਆਂ ਸੋਹਣੀਆਂ ਲੱਗਦੀਆਂ, ਤੁਸੀਂ ਪਾਇਆ ਕਰੋ ਤਾਂ। ਤੁਹਾਡੇ ਤਾਂ ਸਮੇਂ ਲੱਤਾਂ ਵੀ ਪਤਲੀਆਂ ਪਤਲੀਆਂ ਹੀ ਆ।
ਪਹਿਲਾਂ ਮੈਂ ਪਾਉਂਦਾ ਹੁੰਦਾ ਸੀ।
ਮੰਨੂ, ਮੰਨੂ,
ਤੁਹਾਡੇ ਲੱਤਾਂ ਦੇ ਨੀਚੇ ਪਤਲੀਆਂ ਹੀ ਸੋਹਣੀਆਂ ਲੱਗਦੀਆਂ ਪਾਈਆਂ।
ਮੰਨੂ, ਓ ਮੰਨੂ, ਓਹੋ।
ਕਿੰਨੀਆਂ ਭਾਰੀਆਂ ਨਾ।
ਹੁਣ ਸਹਿਜ ਨੂੰ ਲੱਗਦਾ ਭੁੱਲੀ ਜਾਂਦਾ, ਜੱਸੂ ਦਾ ਨਾਂ ਆਈ ਜਾਂਦਾ ਮੂੰਹ ਤੇ।
ਅੱਛਾ।
ਕੀ ਕਰਨੇ ਜਾ ਰਹੇ ਹੋ ਬੜੇ ਬਿਟਿਆ?
ਨਹੀਂ ਹੈਗੀਆਂ ਬੋਲਿਆ ਨਹੀਂ
ਹੂੰ। ਮੈਗੀਆਂ ਚੇਤਾ ਭੁੱਲ ਗਈ ਉਹਨਾਂ ਨੂੰ। ਕਿੱਥੇ ਆ ਮੈਗੀ? ਖਾਣੀ ਕਿਹਨੇ ਕਿਹਨੇ ਆ? ਹੈ ਦੀਦੀ? ਅੱਛਾ,
ਤੁਹਾਡੇ ਲਈ ਬਣਾਉਣ ਲੱਗੀ ਆ।
ਓਕੇ।
ਲੱਭੀ ਨੀ।
ਇੱਕ ਪੈਕਟ ਲੱਭਾ।
ਤੇ ਇੱਕੋ ਹੀ ਹੋਣਾ ਆ ਉਹ ਦੂਜਾ ਦੂਜੇ ਲੱਗ
ਉਧਰ 12 12 ਪਾਸਤਾ ਹੈਗਾ।
ਪਾਸਤਾ ਬਣਾ ਲਓ।
ਪਾਸਤਾ ਹੈਗਾ।
ਹੋਰ
ਤੇ ਲਿਆਵਾਂ ਹੁਣ?
ਹੋਰ ਲਿਆ।
ਪਾਸਤਾ ਹੈਗਾ।
ਪਾਸਤੇ ਨਾਲ ਥੋੜੇ ਇੰਨੀਆਂ ਕੁ ਖਾ ਲਾ, ਕੱਲ ਨੂੰ ਖਾ ਲਾ।
ਟਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ।
ਪਾਸਤਾ ਦੋ ਤਰ੍ਹਾਂ ਦਾ ਨਹੀਂ ਸੀ?
ਹਾਂ ਹਾਂ, ਇਹ ਪਤਾ ਨਹੀਂ ਮੈਨੂੰ।
ਅੱਛਾ, ਮਿਕਸ ਕਰਤਾ ਹੈ।
ਹਾਂ ਹਾਂ, ਅਦਰਕ ਦੀ ਸਮੈਲ ਆਉਂਦੀ।
ਚਾਹ ਬਣਦੀ।
ਚਲੋ।
ਇਹ ਤਾਂ ਮਕਰੋਨੀ ਲੱਗਦੀ ਆ।
ਮਕਰੋਨੀ ਪਾਸਤਾ ਮਿਕਸ ਹੀ ਆ ਸਾਰਾ ਕੁਝ।
ਮਿਕਸ ਹੀ ਆ ਸਾਰਾ ਕੁਝ। ਓਕੇ।
ਦੁੱਧ ਲਾਓ।
ਮੈਂ ਘਰੋਂ ਲੈ ਕੇ ਆਈ ਸੀਗੀ ਪੂਦਨਾ।
ਬੰਦ ਕਰ ਦਿੰਦੇ ਹੋ? ਹਾਂਜੀ।
ਮੈਂ ਕਿਹਾ ਮੈਂ ਘਰੋਂ ਲੈ ਕੇ ਆਈ ਪੂਦਨਾ, ਸਾਡੇ ਉਹ ਦੂਜੀ ਆ ਨਾ ਮਸ਼ੀਨ, ਤੇ ਮੈਂ ਕਿਹਾ ਕੂੰਡੇ ਡੰਡੇ ਵਾਲੀ ਜਿਹੜੀ ਚਟਨੀ ਹੁੰਦੀ ਨਾ, ਉਹ ਸਵਾਦ ਲੱਗਦੀ ਹੈ ਨਾ, ਨਾਲ ਪਰੌਂਠੀਆਂ, ਆਹ ਨਜ਼ਾਰੇ ਆ ਜਾਂਦਾ ਖਾ ਕੇ,
ਬਹੁਤ ਟੇਸਟੀ ਲੱਗਦੀ, ਲਾਈਕ ਲਾ ਲਓ। ਹਾਂ, ਬਹੁਤ ਟੇਸਟੀ ਲੱਗਦੀ।
ਉਹੀ ਟੇਸਟੀ ਲੱਗਦੀਆਂ।
ਉਹਨਾਂ ਦੇ ਜਿੰਨੇ ਨਾਂ ਸਾਰਿਆਂ ਨੂੰ ਪਤਾ ਹੀ ਨਾਮ
ਦੀਦੀ ਲੱਗੇ ਆ ਬਾਈ ਕੀ ਬਣਾਉਣ, ਇੱਕ ਤਾਂ ਆਹ ਬਣਾਉਣੀ ਆ, ਇੱਕ ਉਹ ਬਣਾਉਣੀ ਆ।
ਕਿੰਨੇ ਮੰਗਵਾਉਣੇ? ਦੋ ਪੈਕਟ ਮੰਗਵਾ ਲਓ ਹੋਰ।
ਤੇ ਇੱਧਰ ਚਾਹ ਬਣਦੀ ਪਈ ਅਦਰਕ ਵਾਲੀ, ਇਹ ਬਣਾਉਂਦੇ ਪਏ ਮਾਸੀ ਜੀ।
ਚਾਹ ਮੰਮੀ ਬਣਾਉਂਦੇ ਹੁੰਦੇ ਆ।
ਮਾਸੀ ਮਾਸੀ ਟੇਸਟੀ ਬਣਾਉਂਦੇ ਚਾਹ, ਹਨਾ ਭਾਜੀ?
ਚਾਹ ਮੰਮੀ ਬਣਾਉਂਦੀ।
ਆਹ ਸਾਡੀ ਉਹਦੀ ਕੁੜੀ ਦੀ ਇਹੋ ਟੰਗੀ ਹੋਈ ਚੁੰਨੀ, ਉਹ ਇੱਥੇ ਟੰਗੀ ਹੋਈ ਆ।
ਉਹ ਮੰਗਦੀ ਰਹਿੰਦੀ, ਇੱਥੋਂ ਲਾ ਕੇ ਦੇ ਦੀ, ਇੱਥੇ ਟੰਗ ਦੇ।
ਅੱਛਾ ਅੱਛਾ ਅੱਛਾ। ਹਾਏ, ਆ ਗਈ, ਆ ਗਈ ਆ।
ਇਹ ਥਰਮੋਸ ਆ, ਕੈਟਲ ਚਾਹ ਵਾਲੀ।
ਕਹਿ ਇਹ ਤੁਸੀਂ ਤੇਰੀ ਸ਼ਾਪ ਤੇ ਰੱਖ ਲਿਆ ਕਰੋ ਦੀਦੀ।
ਉਹ ਫਿਰ ਇੰਨੇ ਕੁ ਚਾਹ ਸਰਦਾ ਨਹੀਂ ਨਾ ਸ਼ੌਪ ਤੇ।
ਓਕੇ।
ਸ਼ੌਪ ਤੇ ਵੱਡੀ ਥਰਮੋਸ ਚਾਹੀਦੀ ਹੈ ਹੁਣ।
ਹੂੰ।
ਜ਼ਿਆਦਾ ਫਿਰ ਗੈਸ ਦਾ ਕਰ ਲਓ।
ਕੁੜੀ ਠੀਕ ਆ ਹੁਣ?
ਕੁੜੀ ਠੀਕ ਆ, ਬੁਖਾਰ ਹੋਣਾ।
ਕੀ ਹੋਇਆ?
ਦਾਦੀ ਇਹਨਾਂ ਦੀ।
ਹਾਂ।
ਸਾਡੀ ਸੇਮ ਦਾਦੀ ਇਦਾਂ ਦੀ ਸਾਡੇ ਪਿੰਡ ਹੈਗੀ ਆ।
ਉਹ ਲੱਗੇ ਫੋਟੋਆਂ ਦੇਖੋ।
ਨੰਜੀ ਜਿਹੜਾ ਨਾ।
ਹਾਂਜੀ, ਸਾਰਿਆਂ ਦੇ ਦੇਖਿਆ ਮੈਂ। ਇਹ ਪਹਿਲਾਂ ਤੁਹਾਡੀਆਂ ਉਧਰ ਫੋਟੋਆਂ ਲੱਗੀਆਂ ਸੀ ਨਾ, ਉਧਰ ਦੂਜੇ ਘਰੇ। ਹੂੰ।
ਜਿੱਦਾਂ ਹੁਣ ਮੈਂ
ਦਾ ਚੱਕ ਲਿਆਏ ਦਾਦੀ।
ਮੈਨੂੰ ਇਹਦੇ ਹਿਸਾਬ ਨਾਲ ਦੇਖਣਾ ਸੀ ਕਿ ਇੱਦਾਂ ਦਾ ਦੁਕਾਨ ਘਟਾਇਆ ਨਹੀਂ।
ਉਹ ਕੀ ਹੈ ਨਾ।
ਸਾਬੀ ਭਾਜੀ, ਸਾਬੀ ਭਾਈ ਤੇ ਸਾਬੀ ਭਾਈ ਦੇ ਡੈਡੀ ਇੱਕੋ ਜਿਹੇ ਲੱਗਦੇ ਸੇਮ ਫੋਟੋ ਤੇ, ਇੱਕੋ ਹੀ ਲੱਗਦੇ ਨਾ?
ਵੱਡਾ ਭਰਾ ਕਹਿੰਦੇ ਆ ਸਾਨੂੰ।
ਅੱਛਾ।
ਜਿੱਦਾਂ ਕਾ
ਅਰੇ ਨਿੱਕੀ ਜਿਹੀ ਰੇਜ਼ਰ ਕਿੰਨੀ ਸੋਹਣੀ ਆ, ਚੱਪਲ ਵਾਲੀ, ਕਿੰਨੀ ਪਿਆਰੀ ਆ।
ਉਹਨੇ ਮੈਨੂੰ ਫੋਲੋ ਦਿੱਤੇ ਨਹੀਂ, ਉਹਨੇ ਨਹੀਂ ਦਿੱਤਾ ਫੋਲੋ ਇਹਨਾਂ ਨੇ,
ਹਾਂ।
ਆਏ ਆ ਨਿਆਣਿਆਂ ਨੂੰ ਦੇ, ਕੁੜੀ ਨੇ ਕੀ ਕੀਤਾ ਸ਼ਵਾਨੀ ਨੇ।
ਤੋਰ।
ਕਹਿੰਦੀ ਫੜੀ ਆ, ਬਾਹਰ ਸੁੱਟਣਾ।
ਕੀ ਹੋਇਆ?
ਰੰਗ ਲੱਗੀ ਜਾਂਦਾ।
ਅੱਛਾ।
ਇਹ ਸਕੂਨ ਆ।
ਚਮਚ ਆ ਇਹ।
ਆਹਾ,
ਕਲੈਪਾਂ ਦਾ ਟਾਈਮ ਨਹੀਂ ਕਲੈਪਾਂ ਵੀ
ਖੜਾ ਦਾ।
ਆਹ ਵਾਲਾ ਬਟਨ।
ਨਿਕਲਦੇ ਨਹੀਂ ਮੁਗੇ।
ਮੁੰਡਾ ਇਦਾਂ ਦੀ ਕਲੈਪਾਂ ਕਰਦਾ ਵੇ ਇਹਨਾਂ ਨੂੰ।
ਇਹ ਵੀ ਨਹੀਂ।
ਸੈਮ ਨੇ ਵੀ ਖਰਾਬ ਕਰਤੇ ਚਮਚ ਵੀ, ਇਹ ਤਾਂ ਬਾਹਰ ਨਿਕਲਦੇ ਚਮਚ।
ਕੀ?
ਨਹੀਂ ਨਹੀਂ, ਇਹ ਖੋਲ ਦੇ।
ਚਮਚਾ। ਇਹ ਚਮਚ ਦੇ।
ਚਮਚ ਆ।
ਆਹ ਚਮਚ।
ਆਈ ਆਈ।
ਮੈਂ ਕਿਹਾ ਗੁੱਡਾ।
ਅੱਛਾ,
ਹਾਂ।
ਮੈਂ ਤਾਂ ਚੈੱਕ ਕਰੋ।
ਆ ਕੀ ਲਾਤਾ ਇਹਨਾਂ ਨੇ?
ਉਹੀ ਕਰਨੀ ਮੈਂ ਹਾਥੀ।
ਆਹ ਹਾਥੀ।
ਸਾਈਡ ਦੀ ਖੁੱਲਦਾ ਨਾ ਨਾ, ਵਾਹ।
ਇਹ
ਆਏ ਆ ਦੇਖੋ।
ਉਹ ਆਹ ਸੈਮ ਦੇ ਲਾਏ ਆ, ਇਹ ਸੈਮ ਦੇ ਕੰਮ ਆ। ਇਹ ਕੁੜੀ ਦਾ ਸਮਾਨ।
ਦਿਖਾਇਓ, ਇਹ ਰੱਖ ਲਓ, ਉਹਨੂੰ ਵੱਡੇ ਹੋ ਕੇ ਦਿਖਾਇਓ।
ਕੁੜੀ ਦੇ ਆ ਇਹ।
ਇੱਧਰ ਆ ਜਾ।
ਆ ਕੀ ਆ?
ਇਹ ਦੇਖੀ।
ਹਾਂ, ਇਹ ਇਦਾਂ ਦੀਆਂ ਚੀਜ਼ਾਂ ਉੱਥੇ ਉੱਪਰ ਰੱਖ ਲਓ ਨਾ।
ਬੈਗ।
ਟੈਚੀ।
ਭਾਜੀ ਬਥੇਰਾ ਕੁਝ ਲੈ ਕੇ ਆਏ।
ਕੁੜੀ ਲਈ ਤਾਂ ਬਹੁਤ ਕੁਛ ਲੈ ਕੇ ਆਇਆ।
ਨਿੱਕੇ ਨਿੱਕੇ ਨਿੱਕਾ ਨਿੱਕਾ
ਆ ਨਿੱਕੇ ਨਿੱਕੇ
ਘੱਟ ਕਰ ਲਵਾ ਜੀ।
ਆਹੋ।
ਉਦੋਂ ਉਹਨੇ ਇਕੱਠੇ ਕੀਤੇ ਇਹਨਾਂ ਨੇ।
ਲੈਣਾ ਹੈ?
ਚਮਚੇ ਵਿੱਚੋਂ ਨਿਕਲਦੇ ਆ ਨਾ।
ਆਹੋ, ਆ ਦੇਖਿਓ ਸਪੂਨ।
ਕੀ ਆ?
ਚਮਚਾ।
ਚਮਚ ਨਿਕਲਿਆ ਮੂੰਹ ਲਾ ਕੇ ਆ।
ਹੈ।
ਆ ਦੇ, ਏਦਾਂ ਬੰਦ ਕਰ ਦੋ।
ਇਹ ਨਿਆਣਿਆਂ ਲਈ ਆ।
ਵਾਹ ਜੀ।
ਬੱਚਿਆਂ ਨੂੰ ਮੈਨੂੰ ਦੀਦੀ ਦੇ ਆ।
ਆਹ ਕਿੰਨੇ ਸੋਹਣੇ।
ਸਮਾਨ ਦੇਖੋ ਨਿੱਕਾ ਨਿੱਕਾ ਕਿੰਨਾ ਪਿਆਰਾ ਆ।
ਉਹਦੇ ਖੇਡਣ ਨੂੰ ਲੈ ਕੇ ਆਇਆ। ਮਾੜੀ ਸਿਆਣੀ ਹੈਗੀ, ਖੇਡੀ ਜਾਵੇ।
ਆਹੋ, ਭਾਈ ਨੇ ਬਥੇਰਾ ਲਿਆਂਦਾ ਹੈ ਸਮਾਨ।
ਨਿਆਣਿਆਂ ਦਾ ਆਹ ਤੋੜਦੀ।
ਕੁੜੀ ਆ ਦੇ ਰੇਜ਼ਰ।
ਹਾਂ, ਤੋੜ ਤੇ ਹੀ ਆ। ਚੱਲ ਉਧਰ ਹੀ।
ਇੱਕ ਹੋਰ ਸੀਗਾ ਸਮਾਨ, ਉਹ ਛੱਡ ਕੇ ਆਇਆ ਮੈਂ।
ਅੱਛਾ।
ਇੱਕ ਬੈਗ ਹੋਰ ਆ ਇਹਦਾ। ਆਹ
ਆ ਨਿਆਣਿਆਂ ਨੇ ਤੋੜਤਾ।
ਇਹਦੇ ਉੱਤੇ ਗੁੱਡੀ ਸੀਗੀ।
ਅੱਛਾ,
ਹਾਂ।
ਪੁਈ ਦੋ ਕਹਿੰਦਾ।
ਕੋਏ ਕੋਏ।
ਇਹ ਚ ਘੋੜੇ ਨੀ ਗੇ।
ਕੋਈ ਨਹੀਂ ਆ ਪੁੱਤ।
ਆਹ ਸੀਗੀ ਛਤਰੀ ਇਹਦੀ।
ਇਹਨੂੰ
ਸਤਰੀ।
ਇਹ ਇਹਦੇ ਤੇ ਲੱਗਦੀ ਆ।
ਦੱਸ।
ਕਿਹਦੇ ਤੇ ਆ? ਏਦਾਂ।
ਸਭ ਇੰਨੇ ਨਿੱਕੇ ਨਿੱਕੇ।
ਇਹ
ਇਹ ਚਾਚੀ ਮਹਿੰਗੇ ਆ।
ਹੂੰ।
ਜਿਹੜੀਆਂ ਜਦੋਂ ਨਿੱਕੀਆਂ ਚੀਜ਼ਾਂ ਹੋਣਗੀਆਂ, ਸਭ ਮਹਿੰਗੀਆਂ ਹੀ ਹੋਣਗੀਆਂ।
ਆਹ ਬਹੁਤ ਮਹਿੰਗੀਆਂ ਆ।
ਲੈ ਤਾਂ।
ਹੁਈ।
ਆਹ ਜਿਹੜੀਆਂ ਇਹ ਮਹਿੰਗੀਆਂ।
ਮਨੂ ਪੂਤ।
ਦੱਸ, ਬੱਚਿਆਂ ਵਾਸਤੇ ਨਾ।
ਇਹ ਬਣਾਉਣੇ।
ਆ ਦੇਖੋ ਵੀ।
ਇੱਕ ਕਿੱਟ ਛੱਡਿਆ ਨੇ ਨਾਲ।
ਇਹ ਇੱਕ ਕਿੱਟ ਇਹਦੇ ਨਾਲ ਹੀ ਛੱਡ ਆਂਦੀ।
ਨਾਲੇ ਆਪਣਾ ਖੇਡ ਲਵੇ ਜੀ।
ਲਓ, ਇਹਦੇ ਚ ਪਾ ਦਈਏ ਆਪਾਂ ਸਮਾਨ ਸਾਰਾ ਹੀ।
ਆ ਚਮਚਾ ਕਿਤੇ ਸਿੱਟਣਾ ਆ।
ਆ ਦੇਖੋ ਪਰਸ ਕਿੰਨਾ ਸੋਹਣਾ ਨਿੱਕਾ ਜਿਹਾ।
ਵੀ ਟੁੱਟ ਜਾਣੀ।
ਸੇਮ ਸੇਮ। ਨਿੰਨੀ ਜੀ ਬਾਲ ਮੰਨੂ ਨੇ ਦੇਖ ਲਈ ਨਾ, ਮੰਨੂ ਨੇ ਕਹਿਣਾ ਮੈਂ ਹੀ ਲੈਣੀ ਆ।
ਟੁੱਟ ਜਾਣੀ।
ਹਾਂਜੀ, ਲੋ ਜੀ, ਆਪਾਂ ਕਰਦੇ ਹਾਂ ਬਲੌਗ the and. ਹੁਣ ਖਾਣ ਲੱਗਿਆ ਮੈਗੀ। ਤੁਸੀਂ ਵੀ ਆਪਣੇ ਆਪਣੇ ਘਰੇ ਬਣਾਓ ਮੈਗੀ ਤੇ ਖਾਓ। ਤੇ ਸੋ ਕਰਦੇ ਹਾਂ blog the and. Bye bye, thank you so much ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਵੀ ਦਬਾਇਓ। ਉੱਤੋਂ ਕੋਈ ਹੁੰਦਾ ਭੁੱਲਦਾ ਤਾਂ ਨਹੀਂ ਕੁਛ? ਚਲੋ ਠੀਕ ਹੈ ਜੀ, ਓਕੇ ਬਾਏ।